No. no. ਕਾਟ ਲਈ ਲੇ ਤਾ ਮੋਕਸ਼ ਲੈ ਕਰ ਮੰਨ ਕੇ ਤਾਰੀਏ ਦਾ ਦਾ ਧਿਆਨ ਲਗਾਏ ਸੁਣ ਕੇ ਸ਼ਬਦ ਦੀ ਭਾਈ ਇੱਕ ਮਿੰਟ ਕਰੋ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਸਭ ਦਾ ਮੈਂ तहे ਦਿਲੋਂ ਧੰਨਵਾਦੀ ਹਾਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਨਿਮਾਣੇ ਜੇ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਔਰ ਮੇਰੇ ਭਰਾਵਾਂ ਨੇ ਸਾਰਿਆਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਸੀਗੇ ਤੇ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਸਾਰਿਆਂ ਦੇ ਵਿਚਾਰਾਂ ਤੇ ਮੈਂ ਖਰਾ ਹਾਂ ਫੈਲ ਦੇ ਆਧਾਰ ਤੇ ਮੇਰੀ ਜੋ ਟੀਮ ਲੱਗੇਗੀ ਜੋ ਰਲ ਕੇ ਆਪਾਂ ਕਰਾਂਗੇ ਸਾਰੇ ਇਕੱਠੇ ਕਰਾਂਗੇ ਮੈਂ ਕੱਲਾ ਕੁਝ ਨਹੀਂ ਕਰਾਂਗਾ ਮੈਂ ਕਹੇ ਜੋਗਾ ਨਹੀਂ ਆ ਜੋ ਵੀ ਕਰਾਂਗਾ ਆਪਣੇ ਭਰਾਵਾਂ ਨਾਲ ਰਲ ਕੇ ਕਰਾਂਗਾ ਇਹਦੀਆਂ ਤਿਆਰੀਆਂ ਜੀ ਬਸ ਅੱਜ ਪ੍ਰਧਾਨ ਨਿਯ ਸਾਰੇ ਰਲ ਕੇ ਜੋ ਸਾਡੇ ਆਪਣੇ ਮੈਂਬਰ ਵੱਡੇ ਨੇ ਜੋ ਵੱਡੇ ਸਹਿਬਾਨ ਜੋ ਪਹਿਲਾਂ ਤੋਂ ਕਰ ਰਹੇ ਆ ਰਹੇ ਨੇ ਇਸ ਵਾਰ ਬਹੁਤ ਹੀ ਧੂਮ ਧਾਮ ਨਾਲ ਇੱਕ ਜੁੱਟ ਹੋ ਕੇ ਇਕਤਾ ਦੀ ਸ਼ੁਭ ਯਾਤਰਾ ਨਿਕਲੇਗੀ ਭਗਵਾਨ ਵਾਲਮੀਕ ਜੀ ਦੀ ਸਭ ਤੋਂ ਪਹਿਲੇ ਜੈ ਵਾਲਮੀਕੀ ਅੱਜ ਸਿਟੀ ਵਾਲਮੀਕ ਸਭਾ ਦੀ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ ਆ ਜਿਹਦੇ ਵਿੱਚ ਸਾਡੇ ਛੋਟੇ ਵੀਰ ਗੋਕਲ ਮਲਿਕ ਜੀ ਨੂੰ ਸਿਟੀ ਵਾਲਮੀਕ ਸਭਾ ਦਾ ਸਰਬਸੰਮਤੀ ਨਾਲ ਪੂਰੇ ਸਮਾਜ ਨੇ ਪ੍ਰਧਾਨ ਨਿਯੁਕਤ ਕੀਤਾ ਗਿਆ ਆ ਔਰ ਭਗਵਾਨ ਵਾਲਮੀਕੀ ਪ੍ਰਕਾਸ਼ ਉਤਸਵ ਦੇ ਵਿੱਚ ਜਿਹੜੀ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਔਰ ਇਸ ਸਮਾਜ ਨੇ ਜਿੰਨੇ ਵੀ ਸਾਰੇ ਇੱਥੇ ਸਾਥੀ ਪਹੁੰਚੇ ਸੀ ਔਰ ਪੂਰੇ ਸਮਾਜ ਨੇ ਇਕੱਠ ਹੋ ਕੇ ਗੋਕਲ ਜੀ ਦੇ ਹੱਕ ਦੇ ਵਿੱਚ ਇਹ ਫੈਸਲਾ ਲਿੱਤਾ ਕਿ ਸਾਡੇ ਪ੍ਰਧਾਨ ਗੋਕਲ ਜੀ ਇਸ ਵਾਰ ਇਹਨਾਂ ਨੂੰ ਮੌਕਾ ਦਿੱਤਾ ਵਾ ਔਰ ਸ਼ੋਭਾ ਯਾਤਰਾ ਔਰ ਵਾਲਮੀਕ ਸਮਾਜ ਦੇ ਸਾਰੇ ਸਾਥੀਆਂ ਨਾਲ ਲੈ ਕੇ ਇਹ ਵਧੀਆ ਤੋਂ ਵਧੀਆ ਆਪਣਾ ਪ੍ਰੋਗਰਾਮ ਕਰਨਗੇ ਔਰ ਆਪਣੀਆਂ ਸੇਵਾਵਾਂ ਸਮਾਜ ਨੂੰ ਦੇਣਗੇ ਜੈ ਵਾਲਮੀਕੀ ਸਾਰਿਆਂ ਨੂੰ ਵੇਲੇ ਖਾਰ ਵਾਲਮੀਕੀ ਮੈਂ ਬੋਲਣ ਦੀ ਇੱਜ਼ਤ ਲੁਕਸਣਾ ਪੰਜਾਬ ਦਾ ਆ। ਅੱਜ ਜੋ ਸ੍ਰੀ ਸਭਾ ਦੀ ਹਾਰਵਰੀ ਚੋਣ ਦੇ ਸਾਲ ਬਾਅਦ ਉਹ ਆਪਣੇ ਇੱਥੇ ਅਕਚਲ ਗੇਰ ਭਗਵਾਨ ਵਾਲਮੀਕ ਮੰਦਿਰ ਵਿਖੇ ਕੀਤੀ ਗਈ ਆ ਸਾਰੇ ਸਮਾਜ ਦੀ ਰਹਿਮਾਈ ਥਲੇ ਤੇ ਉਹਦੇ ਚ ਅੱਪਾ ਇੱਕ ਨੌਜਵਾਨ ਜਿਹੜਾ ਅੱਜ ਇੱਕ ਉਬਰ ਦਾ ਸਤਾਰਾ ਜਿਹਨੂੰ ਕਹਿ ਦਈਏ ਹੁੰਦੇ ਨੇ ਉਹਨੂੰ ਅੱਪਾ Google ਮਲਿਕ ਨੂੰ ਸ੍ਰੀ ਸਭਾ ਦੀ ਜਿਹੜੀ ਆ ਜ਼ਿੰਮੇਵਾਰੀ ਦਿੱਤੀ ਏ ਉਹਨੂੰ ਉਹਦੀ ਪ੍ਰਧਾਨਗੀ ਦੀ ਤੇ ਹੁਣ ਉਹ ਹੀ ਸਾਰੇ ਸਮਾਜ ਨੂੰ ਦੇਖੇਗਾ ਤੇ ਸੁਭਾ ਜਤਨ ਦੇਖੇਗਾ ਜੈ ਵਾਲਮੀਕੀ ਤੇ ਭਗਵਾਨ ਵਾਲਮੀਕੀ ਜੀ ਦੇ ਬਰਕਰਾਰ ਦੇ ਉਸ ਦੀ ਸਭ ਨੂੰ ਲੱਖ ਲੱਖ ਵਧਾਈ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਅਸੀਂ ਅਚਲੀ ਗੇਟ ਵਿਖੇ ਸਾਰੀ ਬਰਾਦਰੀ ਇਕੱਠੀ ਹੋਈ ਆ ਔਰ ਸੂਈ ਬਰਾਦਰੀ ਬੜਾ ਮਨ ਖੁਸ਼ ਹੋਇਆ ਕਿ ਅੱਜ ਇਕੱਲੀ ਬਰਾਦਰੀ ਇਕੱਠੀ ਆਈ ਤੇ ਕੋਈ ਹੋਰ ਨਹੀਂ ਆ ਇਹਦੇ ਵਿੱਚ ਇਹ ਵੀ ਬੜੀ ਖੁਸ਼ੀ ਵਾਲੀ ਗੱਲ ਆ ਔਰ ਅਸੀਂ ਗੋਕਲ ਨੂੰ ਜਿਹੜਾ ਕਿ ਨੌਜਵਾਨ ਲੜਕਾ ਗੋਕਲ ਹੈ ਔਰ ਇਹਨੂੰ ਸਾਰੀ ਬਰਾਦਰੀ ਨੇ ਰੱਖ ਕੇ ਸਰਪ੍ਰਧਾਨਗੀ ਦਿੱਤੀ ਆ ਔਰ ਇਹ ਆਪਣੀ ਟੀਮ ਦੇ ਨਾਲ ਰਲ ਕੇ ਜੋ ਵੀ ਡਿਸੀਜਨ ਲਏਗਾ ਤੇ ਅਸੀਂ ਉਹਦੇ ਨਾਲ ਆ ਔਰ ਬੜੀ ਧੁੰਦਾਂ ਦੇ ਨਾਲ ਅਸੀਂ ਮਹਾਰਾਜ ਜੀ ਦਾ 52 ਉత్సਵ ਮਨਾਵਾਂਗੇ ਸਭ ਤੋਂ ਪਹਿਲਾਂ ਤਾਂ ਸਾਰੇ ਸਮਾਜ ਤੇ ਸਾਰੇ ਸਾਥੀਆਂ ਦਾ ਆਇਆ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜਿਸਾ ਕਿ ਹਰ ਸਾਲ ਪ੍ਰਧਾਨਗੀ ਨਿਯੁਕਤੀ ਕੀਤੀ ਜਾਂਦੀ ਆ ਅੱਜ ਇਹ ਪੂਰੇ ਸਮਾਜ ਵੱਲੋਂ ਪੂਰੀ ਸਰਬਸੰਮਤੀ ਦੇ ਨਾਲ ਜਿਹਾ ਕਿ ਗੋਕਲ ਮਲਿਕ ਨੂੰ ਪ੍ਰਧਾਨ ਬਣਾਇਆ ਗਿਆ ਗੋਕਲ ਮਲਿਕ ਬਹੁਤ ਵਧੀਆ ਬੰਦਾ ਵਾ ਸਾਰਿਆਂ ਨੂੰ ਮਿਲਦਾ ਸਮਾਜ ਦੇ ਸਾਰਿਆਂ ਨਾਲ ਵਿਚਰਦਾ ਵਾ ਇਸ ਕਰਕੇ ਸਾਰਾ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇਗਾ ਤੇ ਵੱਧ ਤੋਂ ਵੱਧ ਪ੍ਰਗਤੀ ਹੋਣੀ ਹੈ ਕਿ ਰੌਣਕ ਲਾਵਾਂਗੇ ਤੇ ਅੱਗੋਂ ਸਾਡੀ ਜਿਹੜੀ ਰਣਨੀਤੀ ਤਿਆਰ ਹੋਣੀ ਆ ਜਦੋਂ ਸਾਡੀ ਕੈਬਨਿਟ ਤਿਆਰ ਹੋ ਗਈ ਆ ਆਪਾਂ ਬੈਠ ਕੇ ਇੱਕ ਮੀਟਿੰਗ ਕਰਾਂਗੇ